ਚੈਨਲ ਲੁਧਿਆਣਾ ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਫਤਿਹਗੜ੍ਹ ਸਾਹਿਬ ਆਏ ਆ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ Canada, madam Sunderpal ਰਾਜਾਸਾਂਸੀ ਜੀ ਵੱਲੋਂ ਸਾਈ ਮੀਆਂ ਮੀਰ ਜੀ ਤੇ ਇੱਕ ਪੁਸਤਕ ਸ- ਸੰਪਾਦਿਤ ਕੀਤੀ ਗਈ। ਬਹੁਤ ਹੀ ਸੋਹਣੀ ਪੁਸਤਕ ਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਇਹ, ਤੇ ਦੇਖੋ ਇਹ ਪ੍ਰੋਗਰਾਮ ਦੀ ਝਲਕੀਆਂ, ਜੁੜੇ ਰਹੋ ਸਾਡੇ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨਮਸਕਾਰ ਜੀ ਫਤਿਹ ਸਾਹਿਬ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੰਦਰਪਾਲ ਰਾਜਾਸਾਂਸੀ ਬਰੈਂਪਟਨ ਕੈਨੇਡਾ ਤੋਂ ਅਹ ਸਾਈ ਮੀਆਂ ਮੀਰ ਹੰਬਲ ਫਾਊਂਡੇਸ਼ਨ ਕੈਨੇਡਾ ਵੱਲੋਂ ਕਾਵਿ ਉਸਤਤ ਸਾਈ ਮੀਆਂ ਮੀਰ ਜੀ ਦੀ ਕਿਤਾਬ ਅੱਜ ਲੋਕ ਅਰਪਣ ਕੀਤੀ ਗਈ ਆ, ਪਾਠਕਾਂ ਦੀ ਝੋਲੀ ਵਿੱਚ ਪਾਈ ਗਈ ਆ। ਇਹਦੇ ਵਿੱਚ ਬਹੁਤ ਵੱਡਾ ਜਿਹੜਾ ਕਾਰਜ ਆ, ਇਕੱਲਾ ਤੇ ਕੋਈ ਵੀ ਨਹੀਂ ਕੁਝ ਕਰ ਸਕਦਾ, ਤੇ ਸਾਡੇ ਗੁਰੂ ਜੀ ਸਰਦਾਰ ਉਸਤਾਦ ਸਰਦਾਰ ਦਰਸ਼ਨ ਸਿੰਘ ਭਾਮਾ ਜੀ ਤੇ ਹੋਰ ਹਰੀ ਸਿੰਘ ਜਾਚਕ ਜੀ ਤੇ ਡਾਕਟਰ ਕੁਲਦੀਪ ਕੁਰੂਕਸ਼ੇਤਰ ਤੋਂ, ਰੇਵਤੀ ਪ੍ਰਸਾਦ ਜੀ ਜਿਨ੍ਹਾਂ ਨੇ ਮੁੱਖ ਬੰਦ ਲਿਖਿਆ, ਤੇ ਬਾਕੀ ਸਾਰੇ ਜਿਹੜੇ ਸਾਡੇ ਲਿਖਾਰੀ ਸੀਗੇ, ਕਵੀਸ਼ਰੀ ਵਿਕਾਸ ਮੰਚ ਦੇ ਮੈਂਬਰਸ, ਉਹਨਾਂ ਨੇ ਬਹੁਤ ਸੋਹਣੀਆਂ ਰਚਨਾਵਾਂ ਸਾਈ ਮੀਆਂ ਮੀਰ ਜੀ ਤੇ ਛੰਦਾਬੰਦੀ ਤੇ ਲਿਖ ਕੇ ਇਸ ਪੁਸਤਕ ਨੂੰ ਸ਼ਿੰਗਾਰਿਆ। ਤਾਂ ਮੈਂ ਸਾਰਿਆਂ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ। ਇੱਦਾਂ ਦੇ ਉਪਰਾਲੇ ਅੱਗੇ ਵਾਸਤੇ ਵੀ ਕਰਦੇ ਰਵਾਂਗੇ ਤੇ ਪਾਠਕਾਂ ਦੀ ਝੋਲੀ 'ਚ ਇਸ ਤਰ੍ਹਾਂ ਦੀ ਕਿਤਾਬਾਂ ਪਾਉਂਦੇ ਰਵਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਵੀ ਕਰਦੀ ਹਾਂ, ਤੇ ਸਾਰਿਆਂ ਦਾ ਇੱਥੇ ਪਹੁ- ਬਹੁਤ ਆਉਣ ਤੇ ਨਿੱਘਾ ਜਿਹਾ ਜਿੱਥੇ ਜੀ ਆਇਆਂ ਕਿਹਾ, ਉੱਥੇ ਸਾਰਿਆਂ ਦਾ ਧੰਨਵਾਦ। ਤੇ ਇੱਕ ਮੈਂ ਇਹ ਕਹਿਣਾ ਚਾਹੁੰਦੀ ਆ।
ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੇ ਇਸ ਕਿਤਾਬ ਨੂੰ ਲੋਕ ਅਰਪਣ ਕੀਤਾ ਗਿਆ, ਇਸ ਪੁਸਤਕ ਨੂੰ। ਇਸ ਤੋਂ ਹੋਰ ਜਗ੍ਹਾ ਤੇ ਪਵਿੱਤਰ ਕੋਈ ਹੋ ਹੀ ਨਹੀਂ ਸਕਦੀ ਤੇ ਇਹ ਪਵਿੱਤਰ ਹੀ ਪੁਸਤਕ ਸੀਗੀ ਜਿਹੜੀ ਕਿ ਇੱਕ ਪਵਿੱਤਰ ਸਥਾਨ ਤੇ ਅਸੀਂ ਇਹਨੂੰ ਲੋਕ ਅਰਪਣ ਕੀਤਾ ਤੇ ਪਾਠਕ ਜਿਹੜੇ ਸਾਡੇ ਨੇ ਛੰਦਾਬੰਦੀ ਦੀ ਇਸ ਕ- ਪੁਸਤਕ ਨੂੰ ਪੜ੍ਹ ਕੇ ਜ਼ਰੂਰ ਲਾਹਾ ਲੈਣਗੇ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਇਸ ਤਰ੍ਹਾਂ ਦੇ ਉਪਰਾਲੇ ਸਦਾ ਹੀ ਹੁੰਦੇ ਰਹਿਣ, ਇਸ ਤਰ੍ਹਾਂ ਦੀਆਂ ਕਿਤਾਬਾਂ ਹੋਰ ਆਉਣ ਤੇ ਅਸੀਂ ਸਾਰੇ ਪੜ੍ਹੀਏ। ਤੇ ਵਿਕਾਸ ਮੰਚ ਤਲਵੰਡੀ ਦੇ ਸਾਰੇ ਸਮੂਹ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਫਾਊਂਡੇਸ਼ਨ ਜਿਹੜੀ ਹੈ ਤੁਹਾਡੀ ਹੈਗੀ ਆ, ਫਾਊਂਡੇਸ਼ਨ ਹੈ, ਇਹ ਕਿਹੜੇ ਕਿਹੜੇ ਕੰਮ ਕਰਦੇ ਹੋ?
ਮੈਂ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ ਜੀ, ਅਸੀਂ ਅੱਖਾਂ ਦੇ ਕੈਂਪ ਲਾਉਂਦੇ ਹਾਂ ਜੀ, ਬੱਚਿਆਂ ਦੀਆਂ, ਲੋੜਵੰਦ ਬੱਚਿਆਂ ਦੀ ਸ਼ਾਦੀ ਕਰਨਾ ਤੇ ਬਾਕੀ ਬੱਚਿਆਂ ਨੂੰ ਸਿਲਾਈ ਸੈਂਟਰ ਅਸੀਂ ਖੋਲ੍ਹ ਕੇ ਦਿੰਦੇ ਹਾਂ ਜੀ, ਜਿੱਥੇ ਜਿਹੜੀਆਂ ਬੱਚੀਆਂ ਜ਼ਿਆਦਾ ਪੜ੍ਹ ਲਿਖ ਕੇ ਤਾਲੀਮ ਹਾਸਲ ਨਹੀਂ ਕਰ ਸਕਦੀਆਂ, ਉਹਨਾਂ ਨੂੰ ਮਸ਼ੀਨਾਂ ਰੱਖ ਕੇ ਅਸੀਂ ਕਹਿੰਦੇ ਕਿ ਪੜ੍ਹ ਲਿਖ ਕੇ ਉਹ ਆਪਣੇ ਰੁਜ਼ਗਾਰ ਦਾ ਉਹਨਾਂ ਦਾ ਸਾਧਨ ਬਣ ਸਕੇ। ਜਦੋਂ ਉਹ ਵੀ ਪੰਜ ਸੱਤ ਹਜ਼ਾਰ ਮਹੀਨੇ ਦਾ ਕਮਾਉਣਗੀਆਂ ਤਾਂ ਉਹ ਵੀ ਮਾਣ ਪ- ਮਹਿਸੂਸ ਕਰਨਗੀਆਂ ਕਿ ਅਸੀਂ ਪੜ੍ਹਿਆਂ ਲਿਖਿਆਂ ਦੇ ਬਰਾਬਰ ਕੁਛ ਕਮਾ ਲੈਂਦੀਆਂ। ਹੋਰ ਅਸੀਂ ਬੂਟੇ ਵੰਡਦੇ ਆ ਸਕੂਲਾਂ ਦੇ ਵਿੱਚ, ਦਸਤਾਰਾਂ ਦਾ ਲੰਗਰ ਲਾਈਦਾ ਤੇ ਇਸ ਤਰ੍ਹਾਂ ਦੇ ਹੋਰ ਅਹ, ਉਪਰਾਲੇ ਕਰਦੇ ਰਹੀਦੇ ਆ ਜੀ। ਤੇ ਉੱਥੇ ਵੀ ਵੀ ਬੱਚਿਆਂ ਦੀ ਫੀਸ ਤਾਰਨੀ, ਕਿਸੇ ਬੱਚੇ ਨੂੰ ਸਾਈਕਲ ਦਿੱਤਾ। ਮੈਂ ਨਹੀਂ ਕਰਦੀ ਜੀ ਕੁਛ ਵੀ, ਕਹੋ ਨਾਨਕ ਸਾਹਿਬ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਵਡਿਆਈਆਂ ਬਾਬੇ ਨਾਨਕ ਦੀਆਂ ਕਰੀਏ, ਉਹਦਾ ਸ਼ੁਕਰਾਨਾ ਕਰੀਏ ਕਿ ਇਸ ਗਰੀਬੜੀ ਦੀ ਦਾਸੜੀ ਦੀ ਝੋਲੀ ਵਿੱਚ ਸਤਿਗੁਰੂ ਨੇ ਟੁੱਟ ਕੇ ਸੇਵਾ ਬਖਸ਼ਿਸ਼ ਕੀਤੀ ਆ। ਪਰਮਾਤਮਾ ਇਸੇ ਤਰ੍ਹਾਂ ਸੇਵਾ ਲੈਂਦਾ ਰਹੇ, ਇਸ ਤਰ੍ਹਾਂ ਹੀ ਸਤਿਗੁਰੂ ਜੀ ਦਾ ਹਰ ਵੇਲੇ ਅਸੀਂ ਸ਼ੁਕਰਾਨਾ ਕਰਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ। ਮੈਂ ਇਹ ਸਮਝਦਾ ਹਾਂ ਕਿ ਸਿੱਖ ਇਤਿਹਾਸ ਨੂੰ ਕਵਿਤਾਵਾਂ ਅਤੇ ਗਜ਼ਲਾਂ ਰਾਹੀਂ ਸਾਂਭਣ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਆਪਣੇ ਵੱਲੋਂ ਸਮੁੱਚੀ ਫਾਊਂਡੇਸ਼ਨ ਨੂੰ, ਇਸ ਦੇ ਪ੍ਰਧਾਨ ਬੀਬੀ ਸੁੰਦਰਪਾਲ ਬਰੈਂਪਟਨ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਨਿਹਾਲ।
ਸਨਮਾਨ ਕੀਤਾ ਜਾ ਰਿਹਾ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ,
ਮੈਂ ਜੀ ਦਾ ਬਹੁਤ ਧੰਨਵਾਦ ਕਰਦਾ।
ਸਤਿ ਸ੍ਰੀ ਅਕਾਲ।
ਜਿਹੜੇ ਜਿੰਨੇ ਵੀ ਲਿਖਾਰੀ ਨੇ, ਜਿਨ੍ਹਾਂ ਦੇ ਇਸ ਵਿੱਚ ਕਵਿਤਾਵਾਂ ਉਹਨਾਂ ਨੇ ਰਚਨਾ ਦਿੱਤੀਆਂ ਸਾਨੂੰ, ਉਹ ਵੀ ਆਪਣੀ ਇੱਕ ਇੱਕ ਕਿਤਾਬ ਤੇ ਨਾਲ ਛੋਟਾ ਜਿਹਾ ਸਨਮਾਨ ਜ਼ਰੂਰ ਲੈ ਕੇ ਜਾਣ। ਉਸ ਤੋਂ ਬਾਅਦ ਇੱਕ ਸਾਰਿਆਂ ਨੇ ਅਸੀਂ ਇਕੱਠੀ ਤਸਵੀਰ।
ਦੇਖਿਆ ਜੀ।
ਵਿਖੇ ਸਾਈ ਮੀਆਂ ਮੀਰ ਹੰਬਲ ਫਾਊਡੇਸ਼ਨ ਵੱਲੋਂ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਕਿਤਾਬ ਰਿਲੀਜ਼ ਕੀਤੀ ਗਈ ਹੈ। ਮੈਂ ਇਹ ਸਮਝਦਾ ਹਾਂ ਕਿ ਸਿੱਖ ਇਤਿਹਾਸ ਨੂੰ ਕਵਿਤਾਵਾਂ ਅਤੇ ਗਜ਼ਲਾਂ ਰਾਹੀਂ ਸਾਂਭਣ ਦਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਆਪਣੇ ਵੱਲੋਂ ਸਮੁੱਚੀ ਫਾਊਂਡੇਸ਼ਨ ਨੂੰ, ਇਸ ਦੇ ਪ੍ਰਧਾਨ ਬੀਬੀ ਸੁੰਦਰਪਾਲ ਬਰੈਂਪਟਨ ਨੂੰ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਉਣ 'ਤੇ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੰਦਰਪਾਲ ਰਾਜਾ ਸਾਂਸੀ ਕੈਨੇਡਾ ਤੋਂ। ਅੱਜ ਸਾਡੇ ਲਈ ਬਹੁਤ ਹੀ ਭਾਗਾਂ ਭਰਿਆ ਦਿਨ ਆ। ਕਾਬੇ ਉਸਤਤ ਸਾਈਂ ਮੀਆਂ ਮੀਰ ਜੀ ਦੇ ਅੱਜ ਛੰਦਾਬੰਦੀ ਦੀ ਜਿਹੜੀ ਕਿਤਾਬ ਆ, ਸਾਈਂ ਮੀਆਂ ਮੀਰ ਹੰਬਲ ਫਾਊਡੇਸ਼ਨ ਕੈਨੇਡਾ ਵੱਲੋਂ ਸੰਪਾਦਿਤ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਬਹੁਤ ਅੱਜ ਕਾਫੀ ਸਾਰੇ ਜਿਹੜੇ ਸਾਡੇ ਛੰਦਾਬੰਦੀ ਦੇ ਕਵੀ ਸੀਗੇ, ਲੇਖਕ ਸੀ, ਉਹਨਾਂ ਨੇ ਰਚਨਾਵਾਂ ਦਿੱਤੀਆਂ। ਸਾਰਾ ਉਪਰਾਲਾ ਜਿਹੜਾ ਸਰਦਾਰ ਦਰਸ਼ਨ ਸਿੰਘ ਪੰਮਾ, ਜਿਹੜੇ ਸਾਡੇ ਕਵੀਸ਼ਰੀ ਦੇ ਗੁਰੂ ਨੇ, ਸਾਡੇ ਉਸਤਾਦ ਨੇ, ਉਹਨਾਂ ਨੂੰ ਜਾਂਦਾ ਤੇ ਹੋਰ ਸਾਰਿਆਂ ਨੇ ਬਹੁਤ ਉਪਰਾਲਾ ਕੀਤਾ। ਨਾਲ ਮੇਰੇ ਡਾਕਟਰ ਹਰੀ ਸਿੰਘ ਜਾਚਕ ਜੀ, ਜਿਨ੍ਹਾਂ ਨੇ ਮੁੱਖ ਬੰਦ, ਡਾਕਟਰ ਕੁਲਦੀਪ ਸਿੰਘ ਕੁਰੂਕਸ਼ੇਤਰ ਤੋਂ ਚੇਅਰਮੈਨ ਪੰਜਾਬੀ ਡਿਪਾਰਟਮੈਂਟ, ਰੇਵਤੀ ਪ੍ਰਸਾਦ ਜੀ, ਜਿਨ੍ਹਾਂ ਨੇ ਕਿ ਮੁੱਖ ਬੰਦ ਦੇ ਕੇ ਕਿਤਾਬ ਨੂੰ ਸ਼ਿੰਗਾਰਿਆ ਤੇ ਸਾਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ। ਇਹ ਸਾਡਾ ਪਹਿਲਾ ਉਪਰਾਲਾ ਸੀਗਾ ਜੀ। ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ, ਇੱਕ ਇਤਿਹਾਸ ਦੇ ਵਿੱਚ ਪਹਿਲੀ ਇਹ ਕਿਤਾਬ ਆ ਜਿਹੜੀ ਕਿ ਛੰਦਾਬੰਦੀ ਤੇ ਰਚੀ ਗਈ ਆ। ਸਾਈਂ ਮੀਆਂ ਮੀਰ ਜੀ ਉੱਪਰ ਹੀ ਸਾਰੇ ਛੰਦ ਲਿਖੇ ਗਏ ਨੇ, ਤੇ ਇਸ ਨੂੰ ਅਸੀਂ ਸ਼ਾਹਮੁਖੀ ਤੇ ਉਰਦੂ ਵਿੱਚ ਵੀ ਪਾਕਿਸਤਾਨ ਭੇਜ ਕੇ ਇਸ ਨੂੰ ਟਰਾਂਸਲੇਟ ਕਰਾਵਾਂਗੇ, ਤਾਂ ਕਿ ਸਾਡੇ ਲਹਿੰਦੇ ਪੰਜਾਬ ਵਾਲੇ ਵੀਰ ਤੇ ਭੈਣਾਂ ਇਹਨੂੰ ਪੜ੍ਹ ਕੇ ਤੇ ਲਾਹਾ ਲੈ ਸਕਣ। ਸੋ ਮੈਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੀ ਹਾਂ, ਜਿੱਥੇ ਜੀ ਆਇਆਂ ਨੂੰ ਕਿਹਾ ਸੀ ਉੱਥੇ ਧੰਨਵਾਦ ਕਰਦੀ ਹਾਂ। ਸਾਰਿਆਂ ਨੇ ਇੱਥੇ ਆ ਕੇ ਇਸ ਕਿਤਾਬ ਲੋਕ ਅਰਪਣ ਵਿੱਚ ਸ਼ਿਰਕਤ ਕੀਤੀ ਆ ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਲੋਕ ਦਰਦ ਅਖਬਾਰ ਪ੍ਰਦੀਪ ਜੀ ਦਾ ਤੇ ਲੁਧਿਆਣਾ ਲਾਈਵ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੀ ਕਵਰੇਜ ਕੀਤੀ ਹੈ। ਜਦੋਂ ਇਹਨਾਂ ਨੂੰ ਆਵਾਜ਼ ਮਾਰਦੇ ਨੇ, ਸਾਡੇ ਕੋਲ ਪਹੁੰਚਦੇ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਜਿੰਨੇ ਵੀ ਸਾਰੇ ਆਏ ਨੇ, ਸੁੰਦਰਪਾਲ ਰਾਜਾ ਸੰਘ ਜੀ ਕੈਨੇਡਾ ਵੱਲੋਂ ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਸੁੰਦਰਪਾਲ ਰਾਜਾਸਾਂਸੀ ਕੈਨੇਡਾ ਤੋਂ ਜੋ ਸਾਡੇ ਇੱਥੇ ਪਹੁੰਚੇ ਨੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ, ਔਰ ਇਸ ਮਹਾਨ ਸਥਾਨ ਤੇ ਇਹਨਾਂ ਦੀ ਪੁਸਤਕ ਜਿਹੜੀ ਹੈ ਸਾਈ ਮੀਆਂ ਮੀਰ ਹੰਬਲ ਫਾਊਂਡੇਸ਼ਨ ਵੱਲੋਂ ਉਹ ਰਿਲੀਜ਼ ਕੀਤੀ ਗਈ ਹੈ। ਬਹੁਤ ਹੀ ਵਿਦਵਾਨ ਸੱਜਣ ਸਾਰੇ ਇੱਥੇ ਪਹੁੰਚੇ ਹੈ ਤੇ ਸਾਰੇ ਜਿਹੜੇ ਕਵੀ ਹੈ, ਉਹ ਜਿਨ੍ਹਾਂ ਦੀਆਂ ਰਚਨਾਵਾਂ ਇਸ ਵਿੱਚ ਹਨ, ਤੇ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਭੰਮੇ ਸਾਹਿਬ, ਜਿਨ੍ਹਾਂ ਨੇ ਸੰਪਾਦਿਤ ਕੀਤੀ ਹੈ ਸਾਰੀ ਪੁਸਤਕ, ਉਹ ਸਾਰੇ ਰਲ ਮਿਲ ਕੇ ਅੱਜ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਤੇ ਸਭ ਨੇ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰਯੋਗ ਸੁੰਦਰਪਾਲ ਰਾਜਾਸਾਂਸੀ ਜੀ ਨੂੰ ਵਧਾਈਆਂ ਦਿੱਤੀਆਂ ਨੇ ਕਿ ਬਹੁਤ ਵੱਡਾ ਉੱਦਮ ਉਪਰਾਲਾ ਕਰ ਰਹੇ ਨੇ, ਕੈਨੇਡਾ ਦੇ ਵਿੱਚ ਵੀ ਤੇ ਸਾਰੀ ਦੁਨੀਆ ਦੇ ਵਿੱਚ ਬਹੁਤ ਵੱਡੀਆਂ ਸਮਾਜਿਕ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਬਹੁਤ ਬਹੁਤ ਧੰਨਵਾਦ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਅੱਜ ਜੋ ਉਸ ਤੇ ਸਾਈ ਮੀਆਂ ਮੀਰ ਕਾਵਿ ਸੰਗ੍ਰਹਿ ਲੋਕ ਅਰਪਣ ਕੀਤਾ ਗਿਆ ਹੈ, ਉਹਦੇ ਵਿੱਚ ਤਮਾਮ ਕਵੀ ਜਨ ਆਏ, ਜਿਨ੍ਹਾਂ ਨੇ ਆਪਣੀਆਂ ਆਪਣੀਆਂ ਰਚਨਾਵਾਂ ਸਾਈ ਮੀਰ ਮੀਆਂ ਮੀਰ ਜੀ ਦੇ ਪੱਖ ਵਿੱਚ, ਉਹਨਾਂ ਦੇ ਜੀਵਨ ਪੱਖ ਵਿੱਚ ਰਚਿਤ ਕੀਤੀਆਂ, ਤੇ ਸਾਰਿਆਂ ਦਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ ਤੇ ਸਾਰੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਵਰੇਜ ਪੂਰੀ ਕੀਤੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੇਜ ਕੀਤਾ। ਸਾਰੇ ਹੀ ਸੱਜਣਾਂ ਦਾ ਧੰਨਵਾਦ, ਖਾਸ ਕਰਕੇ ਪੰਥਕ ਕਵੀ ਡਾਕਟਰ ਹਰੀ ਸਿੰਘ ਜਾਚਕ ਜੀ, ਉਹ ਉਚੇਚੇ ਤੌਰ ਤੇ ਬਤੌਰੇ ਮੁੱਖ ਮਹਿਮਾਨ ਪ੍ਰਧਾਨਗੀ ਮੰਡਲ ਵਿੱਚ ਵਿਰਾਜਮਾਨ ਰਹੇ, ਉਹਨਾਂ ਦਾ ਵੀ ਤਹਿ ਦਿਲ ਤੋਂ ਸਨਮਾਨ ਧੰਨਵਾਦ। ਰਾਜਾਸਾਂਸੀ ਸੁੰਦਰਪਾਲ ਰਾਜਾਸਾਂਸੀ ਹੈ ਜਿਹੜੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇਹ ਸਾਰਾ ਕਾਰਜ ਕੀਤਾ ਤੇ ਨੇਪਰੇ ਚੜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ। ਅੱਜ ਸਾਈ ਮੀਆਂ ਮੀਰ ਹੰਬਲ ਫਾਊਂਡੇਸ਼ਨ ਦੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ। ਅੱਜ ਜੋ ਕਿਤਾਬ ਛਾਪੀ ਗਈ ਹੈ, ਉਹਦੇ ਵਿੱਚੋਂ ਜਿਹਨਾਂ ਕਵੀਆਂ ਨੇ ਕਵਿਤਾਵਾਂ ਪੇਸ਼ ਕੀਤੀਆਂ ਹਨ, ਉਹ ਕਵਿਤਾਵਾਂ ਇੰਨੀਆਂ ਮਿਆਰੀ ਹਨ, ਇੰਨੀ ਖੂਬਸੂਰਤ ਹਨ ਕਿ ਸਾਈ ਮੀਆਂ ਮੀਰ ਦੀ ਤਸਵੀਰ ਸਾਖਸ਼ਾਤ ਸਾਹਮਣੇ ਆ ਜਾਂਦੀ, ਜਿਵੇਂ ਕਿ ਸਾਹਮਣੇ ਸਾਡੇ ਖੜੇ ਹੋਣ, ਉਹ ਸਾਰਾ ਸੀਨ ਸਾਹਮਣੇ ਆ ਜਾਂਦਾ ਹੈ। ਤੇ ਬੀਬੀ ਸੁੰਦਰਪਾਲ ਤੇ ਰਾਜਾਸਾਂਸੀ ਜੀ ਨੇ ਬਹੁਤ ਹੀ ਮਿਹਨਤ ਕਰਕੇ ਇਹ ਕਿਤਾਬ ਜਿਹੜੀ ਹੈ ਛਾਪੀ ਹੈ, ਕਿਉਂਕਿ ਇਹ ਕਿਤਾਬ ਛਾਪਣਾ ਜਿਹੜਾ ਕੋਈ ਸੌਖਾ ਕੰਮ ਨਹੀਂ ਹੈ। ਇੰਨੀ ਦੂਰ ਬੈਠੇ ਹੋਏ ਵੀ ਇਹ ਬੀਬੀ ਜੀ ਜੋ ਆਪਣੀ ਮਾਤ ਬੋਲੀ ਨੂੰ ਪਿਆਰ ਕਰਦੇ ਹਨ, ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਹਨ, ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਹਨ, ਉਹ ਬਹੁਤ ਹੀ ਸ਼ਲਾਘਾਯੋਗ ਹੈ ਕਿ ਬੀਬੀ ਜੀ ਆਪ ਵੀ ਬਹੁਤ ਅੱਛੇ ਸੁਭਾਅ ਦੇ ਮਾਲਕ ਹਨ, ਸਭ ਨੂੰ ਪਿਆਰ ਕਰਦੇ ਹਨ। ਉਹਨਾਂ ਵਿੱਚ ਜਿਹੜਾ ਹੈ ਸਾਰੇ ਦੇ ਲਈ ਬੜਾ ਪਿਆਰ ਹੈ, ਸਤਿਕਾਰ ਹੈ, ਸੇਵਾ ਭਾਵਨਾ ਹੈ ਤੇ ਸਭ ਦਾ ਸਤਿਕਾਰ ਕਰਦੇ ਹਨ। ਇਹ ਜੀਵਨ ਬਹੁਤ ਹੀ ਇਹ ਸਾਡੀ ਜਿਹੜੀਆਂ ਸਾਡੀਆਂ ਮਹਾਨ ਸਿੱਖ ਬੀਬੀਆਂ ਹੋਈਆਂ ਹਨ ਜਾਂ ਹੋਰ ਸਮਾਜ ਦੀ ਬਹੁਤ ਉੱਚੀਆਂ ਤੇ ਜਿਹੜੀਆਂ ਬੀਬੀਆਂ ਹੋਈਆਂ, ਇਹ ਉਹਨਾਂ ਤੋਂ ਘੱਟ ਦਰਜਾ ਇਹਨਾਂ ਦਾ ਨਹੀਂ ਹੈ। ਮੇਰੇ ਮਨ 'ਚ ਇਹਨਾਂ ਲਈ ਅਥਾਹ ਸਤਿਕਾਰ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਹ ਜੋ ਫਾਊਂਡੇਸ਼ਨ ਹੈ, ਦਿਨ ਦੂਣੀ ਰਾਤ ਦੁਗਣੀ ਤੇ ਤਰੱਕੀ ਕਰੇ ਤੇ ਇਹਨਾਂ ਦੇ ਜਿਹੜੇ ਹੋਰ ਵੀ ਜਿਹੜੇ ਹਨ ਸਾਹਿਬ ਜਿਹੜੇ ਹਨ, ਪੰਮਾ ਪੰਮਾ ਸਾਹਿਬ ਵੀ, ਉਹ ਬਹੁਤ ਅੱਛੇ, ਬਹੁਤ ਵਿਦਵਾਨ ਹਨ, ਬੜੇ ਕਲਚਰ ਦੇ ਰਾਖੇ ਹਨ ਤੇ ਇਹ ਜਿਹੜਾ ਵਧੇ ਫੁੱਲੇ। ਤੇ ਮੈਂ ਆਪਣੀ ਜਿਹੜੀਆਂ ਢੇਰ ਸਾਰੀਆਂ ਹਾਰਦਿਕ ਸ਼ੁਭਕਾਮਨਾਵਾਂ ਪੇਸ਼ ਕਰਦਾ ਹਾਂ। ਅੱਗੋਂ ਵੀ ਜੋ ਹੈ, ਜਦੋਂ ਇਹ ਬੁਲਾਉਣਗੇ, ਮੈਂ ਹਾਜ਼ਰ ਹੋਵਾਂਗਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਤੇ ਮੈਂ ਅਖੀਰ ਵਿੱਚ ਬਹੁਤ ਬਹੁਤ ਮੈਂ ਬੀਬੀ ਸੁੰਦਰਪਾਲ ਇਹ ਰਾਜਾ ਸਾਂਸੀ ਜੀ ਦਾ, ਪੰਮਾ ਜੀ ਦਾ ਤੇ ਹੋਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਮੈਂ।
ਜੋ ਇਸ ਕਿਤਾਬ ਦਾ ਲੋਕ ਅਰਪਣ ਹੋਇਆ ਹੈ, ਇਹ ਬਹੁਤ ਵੱਡਾ ਉਪਰਾਲਾ ਹੈ। ਇਹ ਸਾਰੇ ਹੀ ਜਿੰਨੇ ਵੀ ਇਹਦੇ ਤੇਤੀ ਤੇਤੀ ਕਵੀਆਂ ਦੀਆਂ ਰਚਨਾਵਾਂ ਜਿਹੜੀਆਂ ਦਰਜ ਨੇ, ਬਹੁਤ ਬਹੁਤ ਵਧੀਆ ਉਪਰਾਲਾ ਕੀਤਾ। ਇਹ ਇਹ ਸਾਰਾ ਇਹਦਾ ਕ੍ਰੈਡਿਟ ਮੇਰੀ ਭੈਣ ਸੁੰਦਰਪਾਲ ਰਾਜਾ ਸਾਂਸੀ ਨੂੰ ਜਾਂਦਾ ਹੈ ਤੇ ਬਾਕੀ ਹੋਰ ਸਾਰੇ ਜਿੰਨੇ ਵੀ ਨਾਲ ਜੁੜੇ ਹੋਏ ਸੀ, ਸਭ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਅਸੀਂ ਬਹੁਤ ਹੀ ਮੁਕੱਦਸ ਧਰਤੀ ਤੇ ਇਕੱਠੇ ਹੋਏ ਹਾਂ। ਰਾਜਾ ਸਾਂਸੀ ਮੈਡਮ ਦੀ ਬਹੁਤ ਬੜੀ ਹਿੰਮਤ ਦੇ ਨਾਲ ਸਾਈਂ ਮੀਆਂ ਮੀਰ ਜੀ ਬਾਰੇ ਛੰਦਾਬੰਦੀ ਵਿੱਚ ਕਿਤਾਬ ਛਪੀ ਹੈ, ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਗੁਰੂ ਜੀ ਦਰਸ਼ਨ ਸਿੰਘ ਭੰਮੇ ਜੀ ਦਾ ਹੈ ਤੇ ਕੁਲਵੰਤ ਸਿੰਘ ਸੈਦੋਕੇ ਜੀ ਨੇ ਬੜੀ ਮਿਹਨਤ ਕੀਤੀ ਹੈ। ਕਿਤਾਬ ਬਹੁਤ ਹੀ ਵਧੀਆ ਹੈ। ਸ਼ਾਇਦ ਇਹ ਮੀਆਂ ਮੀਰ ਜੀ ਬਾਰੇ ਛਪੀ ਪਹਿਲੀ ਕਿਤਾਬ ਹੋਵੇ। ਇਹ ਜ਼ਰੂਰ ਸਭ ਨੂੰ ਪੜ੍ਹਨੀ ਚਾਹੀਦੀ ਹੈ, ਖਾਸ ਕਰਕੇ ਬੱਚਿਆਂ ਨੂੰ ਪੜ੍ਹਾਉਣੀ ਚਾਹੀਦੀ ਹੈ ਕਿ ਜਿਹੜੇ ਧਰਮਾਂ ਦੇ ਨਾਂ ਤੇ ਵਖੇਵੇਂ ਆ, ਉਹ ਬਿਲਕੁਲ ਨਹੀਂ ਹੋਣੇ ਚਾਹੀਦੇ। ਸਾਨੂੰ ਏਕ ਪਿਤਾ ਏਕਸ ਕੇ ਹਮ ਬਾਰਕ, ਇਹਦੇ ਤੇ ਚੱਲਣਾ ਚਾਹੀਦਾ ਹੈ। ਤੇ ਮੈਂ ਤਾਂ ਬਹੁਤ ਹੀ ਧੰਨਵਾਦ ਕਰਦੀ ਹਾਂ ਸਰਦਾਰ।
ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਮੈਡਮ ਸੁੰਦਰਪਾਲ ਰਾਜਾਸਾਂਸੀ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਜਿਹੜੀ ਸਾਈਂ ਮੀਆਂ ਮੀਰ ਜੀ ਤੇ ਇੱਕ ਕਿਤਾਬ ਆ, ਉਹਨਾਂ ਦੇ ਪੂਰੇ ਜੀਵਨ ਤੇ ਅਹ ਵੱਖ-ਵੱਖ ਛੰਦਾਂ ਦੇ ਵਿੱਚ ਜਿਹੜੀ ਆ ਉਹ ਸੰਪਾਦਿਤ ਕਰਕੇ ਅੱਜ ਜਿਹੜੀ ਉਹ ਪਾਠਕਾਂ ਦੇ ਝੋਲੀ ਵਿੱਚ ਪਾਈ ਆ। ਔਰ ਇਹਦੇ ਵਿੱਚ ਬ- ਸਾਡੇ ਬੜੇ ਹੀ ਸਤਿਕਾਰਯੋਗ ਗੁਰੂ ਜੀ ਅਹ ਦਰਸ਼ਨ ਭੰਮੇ ਜੀ ਦਾ ਬਹੁਤ ਅਹਿਮ ਯੋਗਦਾਨ ਆ। ਤੇ ਮੈਂ ਅਹ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸੁੰਦਰਪਾਲ ਰਾਜਾਸਾਂਸੀ ਜਿਹੜੇ ਆਪਣੇ ਇਹ ਅਹ ਨਿਰਸਵਾਰਥ ਜਿਹੜੇ ਕਾਰਜ ਨੇ, ਉਹ ਨਿਰਵਿਘਨ ਇਦਾਂ ਹੀ ਜਾਰੀ ਰੱਖਣ ਤੇ ਪ੍ਰਮਾਤਮਾ ਇਹਨਾਂ ਨੂੰ ਅ, ਅ, ਚੜ੍ਹਦੀ ਕਲਾ 'ਚ ਰੱਖੇ।
ਸੋਨਿਆ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੀ ਪੀਰ ਨੇ ਸਭ ਕਰਦੇ ਪਿਆਰ ਮਿਲੇ ਸਾਰੇ ਸਤਿਕਾਰ, ਉਹ ਸਭ ਕਰਦੇ ਪਿਆਰ ਮਿਲੇ ਸਾਰੇ ਸਤਿਕਾਰ। ਅੱਲਾ ਬੰਦਗੀ ਵਿਚਾਰ ਤਨ ਮਨ ਦੇ ਸੀਰ ਨੇ। ਬੜੀ ਘੱਟ ਰੋਟੀ ਖਾਣੀ ਅੱਲਾ ਮਿਲਣੇ ਦਾ ਬਾਣ, ਉਹ ਬੜੀ ਘੱਟ ਰੋਟੀ ਖਾਣੀ ਅੱਲਾ ਮਿਲਣੇ ਦਾ ਬਾਣ। ਫਿਰੇ ਜੰਗਲ ਬਰਾਨ ਫੁੱਲ ਦੀ ਫਕੀਰ ਨੇ, ਫੁੱਲ ਦੀ ਕਰੀਰ ਨੇ। ਖੁਦਾ ਮਿਲਣੇ ਦਾ ਚਾਅ ਤੁਰੇ ਜਾਂਦੇ ਔਖੇ ਰਾਹ, ਕੀਤੀ ਨਹੀਂ ਪਰਵਾਹ ਸੱਲ ਵਾਲੇ ਤੀਰ ਨੇ। ਗੁਰੂ ਅਰਜਨ ਪ੍ਰੀਤ ਗਾਏ ਸਾਂਝ ਵਾਲੇ ਗੀਤ, ਨੀ ਰੱਖ ਕੀਤਾ ਸੀ ਤੇ ਮੌਲਾ ਦੇ ਫਕੀਰ ਨੇ। ਗਵਾਲੀਅਰ ਦੀ ਜੇਲ੍ਹ ਜਹਾਂਗੀਰ ਨਾਲ ਮੇਲ, ਸਾਈਂ ਅੱਗੇ ਸਭ ਫੇਲ ਬਵੰਜਾ ਫੜੇ ਚੀਰ ਨੇ। ਗੁਰੂ ਤੱਤੀ ਤਵੀ ਤੇ ਬਿਠਾਏ ਤੱਕ ਸਾਈਂ ਕੁਰਲਾਏ, ਤੱਤੀ ਬਗੀਏ ਹਵਾਏ ਅੱਖਾਂ ਢੁੱਲੇ ਨੀਰ ਨੇ। ਚਾਰ ਰੱਖੇ ਦਰਵਾਜ਼ੇ ਪੰਜੇ ਪਾਕਤ ਨਵਾਜੇ, ਭਾਵੇਂ ਗੁਰੂ ਪੀਰ ਖਾਜੇ ਇਕੱਠੇ ਖਾਂਦੇ ਖੀਰ ਨੇ। ਹੋ ਗਏ ਬੜੇ ਸੀ ਹੈਰਾਨ ਸਾਈਂ ਗੁਰੂ ਜਿੰਦ ਜਾਨ, ਹੈਗੇ ਬੜੇ ਸੀ ਮਹਾਨ ਸਾਈਂ ਗੁਰੂ ਜਿੰਦ ਜਾਨ। ਗੂੰਜੇ ਨਾਮ ਦੀ ਜਹਾਨ ਉੱਚੀ ਦੀ ਜ਼ਮੀਰ ਨੇ। ਇੱਕ ਨਾਮ ਸੀ ਤੇ ਆਈ ਕੰਧ ਜਾਤ ਦੀ ਮਟਾਈ, ਇੱਕ ਨਾਮ ਸੀ ਤੇ ਆਈ ਕੰਧ ਜਾਤ ਦੀ ਮਟਾਈ। ਪਾਲ ਦੇਖ ਦੀ ਲਖਾਈ ਇਕੱਠੇ ਦੋ ਸਰੀਰ ਨੇ। ਉਹ ਇੱਕ ਨਾਮ ਸੀ ਤੇ ਆਈ ਕੰਧ ਜਾਤ ਦੀ ਮਟਾਈ, ਪਾਲ ਦੇਖ ਦੀ ਲਖਾਈ ਇਕੱਠੇ ਦੋ ਸਰੀਰ ਨੇ।
ਬੋਲੇ ਸੋ ਨਿਹਾਲ।
ਸੋ ਅੰਤ ਵਿੱਚ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ। ਤੇ ਮੈਂ ਇਹ ਵੀ ਕਹਿਣਾ ਕਿ ਜਿਨ੍ਹਾਂ ਲੇਖਕਾਂ ਦੀਆਂ ਰਚਨਾਵਾਂ ਇਹਦੇ ਮੌਜੂਦ ਨੇ, ਉਹ ਆਪਣੀ ਇੱਕ ਇੱਕ ਕਿਤਾਬ ਤੇ ਛੋਟਾ ਜਿਹਾ ਸਨਮਾਨ ਸਾਡੇ ਤੋਂ ਲੈ ਕੇ ਜਾਣ ਦੀ ਕਿਰਪਾਲਤਾ ਵੀ ਕਰਨੀ ਆ। ਪ੍ਰਧਾਨਗੀ ਮੰਡਲ ਦਾ ਵੀ ਆਪਾਂ ਸਨਮਾਨ ਕਰਨਾ ਤੇ ਕੁਝ ਹੋਰ ਵੀਰਾਂ ਦਾ ਸਨਮਾਨ ਕਰਨਾ ਤੇ ਇੱਕ ਅਸੀਂ ਗਰੁੱਪ ਫੋਟੋ ਵੀ ਕਰਨੀ ਆ ਜਿਹੜੇ ਲੇਖਕ ਉਹਨਾਂ ਨਾਲ ਵੀ। ਇਹ ਯਾਦਗਾਰੀ ਤਸਵੀਰਾਂ ਹੁੰਦੀਆਂ, ਯਾਦਗਾਰੀ ਪਲ ਨੇ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਆਪਣੇ ਗੁਰਪ੍ਰੀਤ ਬ੍ਰੈਂਚ ਜੀ ਦੀ, ਜਿਨ੍ਹਾਂ ਨੂੰ ਵੀ ਜਿਨ੍ਹਾਂ ਦੀ ਵੀ ਉਂਗਲੀ ਫੜ ਕੇ ਸਿੱਖਿਆ।
ਮੈਂ ਇਹ ਕਹਿਣ ਤੋਂ ਕਦੀ ਸੰਕੋਚ ਨਹੀਂ ਕਰਾਂਗੀ, ਬਹੁਤ ਕੁਝ ਉਹਨਾਂ ਨੇ ਸਾਡੀ ਝੋਲੀ 'ਚ ਪਾਇਆ, ਕੁਝ ਭਾਵੇਂ ਸਾਲਾਂ ਦੀ ਮਹੀਨਿਆਂ ਦੀ ਸਾਂਝ ਸੀ, ਬਹੁਤ ਕੁਝ ਸਿੱਖਿਆ ਉਹਨਾਂ ਦੇ। ਉਹਨਾਂ ਦਾ ਖਾਸ ਤੌਰ ਤੇ ਸਨਮਾਨ ਤੇ ਤਾਂ ਕਰਕੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੱਲਾ ਕੱਲਾ ਜਿਹੜਾ ਵੀ ਇੱਥੇ ਆਇਆ, ਮੇਰੇ ਕੋਈ ਸ਼ਬਦ ਹੀ ਹੈ ਨਹੀਂ ਅੱਜ। ਮੈਂ ਇੰਨੀ ਸਤਿਗੁਰ ਦੀ ਸ਼ੁਕਰਗੁਜ਼ਾਰ ਹਾਂ, ਅੱਜ ਮਨ ਵੀ ਥੋੜਾ ਭਾਵੁਕ ਹੋ ਰਿਹਾ ਕਿ ਇਹ ਤੁਹਾਡੇ ਤੋਂ ਬਿਨਾਂ ਸੰਭਵ ਹੀ ਨਹੀਂ ਸੀਗਾ। ਸੋ ਤੁਸੀਂ ਆ ਕੇ ਬਹੁਤ ਜ਼ਿਆਦਾ ਇਸ ਸ਼ਲਾਘਾਯੋਗ ਕਦਮ ਦੇ ਵਿੱਚ ਮੇਰਾ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਫਤਿਹ, ਇੱਕ ਚੜ੍ਹਦੀ ਕਲਾ ਦਾ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਨਮਸਕਾਰ ਜੀ ਫਰਜ਼ ਸਾਹਿਬ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਮਸਕਾਰ ਜੀ ਫਰਜ਼ ਸਾਹਿਬ ਦੀ ਧਰਤੀ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।